ਹੁਣ ਆਪਾਂ ਚੱਲਦੇ ਹਾਂ ਖੇਤ, ਤੇ ਖੇਤ ਜਾ ਕੇ ਆਪਾਂ ਲੈ ਕੇ ਆਉਂਦੇ ਹਾਂ ਸਬਜ਼ੀ। ਸਬਜ਼ੀ ਉੱਥੇ ਕੀ ਕੁਛ ਆ, ਉਹ ਵੀ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਜਿਹੜੀ ਸਬਜ਼ੀ ਹੈ, ਸਿਰਫ ਇਹ 10 ਦਿਨਾਂ ਦੇ ਵਿੱਚ ਹੋ ਗਈ। 10 ਦਿਨਾਂ ਦੇ ਵਿੱਚ ਕਿਵੇਂ ਹੋਈ ਆ, ਇਹ ਵੀ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਖੇਤ ਜਾ ਕੇ ਬਹੁਤ ਜ਼ਿਆਦਾ ਮਜ਼ਾ ਆਊ, ਇੰਜੋਏ ਹੋਊਗਾ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਚਲੋ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ।
ਲਓ ਜੀ, ਅੱਜ ਆਏ ਆ ਆਪਣੇ ਖੇਤ ਤੇ ਅੱਜ ਆਪਾਂ ਤੋੜਾਂਗੇ ਸਲਗਮ। ਸਲਗਮ ਆਪਾਂ ਭਾਲਾਂਗੇ, ਜਿੰਨੇ ਕ ਆਪਾਂ ਨੂੰ ਮਿਲ ਗਏ ਤੇ ਉਹ ਆਪਾਂ ਇੱਥੋਂ ਲੈ ਕੇ ਜਾਵਾਂਗੇ। ਦੇਖੋ, ਇਹ ਆਪਣਾ ਖੇਤ ਆ, ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਸੀਗਾ। ਤੇ ਸਰੋਂ ਬਹੁਤ ਸੋਹਣੀ ਆ, ਸਾਰੇ ਲੈ ਕੇ ਜਾਂਦੇ ਆ ਤੇ ਸਾਰੇ ਸਾਗ ਬਣਾਉਂਦੇ ਆ, ਖਾਂਦੇ ਆ। ਤੇ ਹੁਣ ਆਪਾਂ ਸਲਗਮ ਤੋੜਾਂਗੇ ਤੇ ਕਿੰਨੇ ਕ ਆਪਾਂ ਨੂੰ ਸਲਗਮ ਮਿਲਦੇ ਆ, ਇਹ ਤੁਹਾਨੂੰ ਆਪਾਂ ਬਾਅਦ ਦੇ ਵਿੱਚ ਦਿਖਾਵਾਂਗੇ ਤੋੜ ਕੇ। ਠੀਕ ਆ ਜੀ, ਹੁਣ ਆਪਾਂ ਭਾਲਦੇ ਆ ਸਲਗਮ। ਆ ਦੇਖੋ ਭਾਈ, ਸਾਰੇ ਜਣੇ ਸਾਗ ਤੋੜੀ ਜਾਂਦੇ। ਸਾਗ ਤੋੜ ਲਿਆ, ਚੱਲੇ ਹੁਣ ਘਰ ਨੂੰ। ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸੋ ਵੀ ਇਹ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਠੀਕ ਆ ਬਈ। ਲਓ ਜੀ, ਸਲਗਮ ਆਪਾਂ ਨੇ ਪੱਟ ਲਏ ਤੇ ਹੁਣ ਚੱਲੇ ਆਪਾਂ ਆਪਦੇ ਘਰ ਨੂੰ। ਠੀਕ ਆ ਜੀ, ਤੇ ਹੁਣ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡੇ ਨਾਲ।